ਮੈਨੂੰ ਲੱਗਦਾ ਆਹੀ ਇਹ ਵਾਲੀ ਮੂਵੀ 'ਚ ਮੈਨੂੰ ਇਹ ਹੈ ਕਿ ਹਾਂ, ਮੈਂ ਸੋਹਣੀ ਸੋਹਣੀ ਦਿਖ ਰਹੀ ਹਾਂ।
Harish Verma ਨੂੰ ਕਿੰਨੀ ਕੁ ਵਾਰ ਵੈਸੇ ਪਿਆਰ ਹੋਇਆ ਜਾਂ ਕਦੇ ਪਿਆਰ ਹੋਇਆ ਤੁਹਾਨੂੰ? ਕਿਉਂਕਿ ਬਹੁਤ ਲੋਕ ਹੁੰਦੇ ਨੇ Time Pass ਵੀ ਕਰਦੇ ਨੇ।
Time Pass ਵਾਲੇ ਚੱਕਰ 'ਚ ਨਹੀਂ ਆਪਾਂ। ਮੈਨੂੰ ਸਭ ਤੋਂ ਜ਼ਿਆਦਾ ਗੂੜ੍ਹਾ ਪਿਆਰ ਮੇਰੇ ਐਸੇ ਕੰਮ ਨਾਲ ਆ ਜਿਹੜਾ ਮੈਂ ਕਰਦਾ।
ਜੀ, ਸ਼ਰਨ ਨੇ ਕਦੇ ਬਿਗ ਬੌਸ ਦਾ ਸੋਚਿਆ?
ਮੈਂ ਸੋਚਣਾ ਨਹੀਂ, because ਮੈਨੂੰ ਆਉਂਦਾ, ਮੈਂ ਕਰਨਾ ਨਹੀਂ ਚਾਹੁੰਦੀ। ਤਾਂ ਡਰ ਮੈਨੂੰ ਇਹ ਲੱਗਦਾ ਜੇ ਕਿਤੇ ਇਨ ਕੇਸ ਚੱਲ ਜੇ ਨਾ, ਉਹ ਜਿਹੜਾ ਪਾਸਟ ਫੋਲ ਕੇ ਲਿਆਉਂਦੇ ਆ ਨਾ, ਉਹ ਤੋਂ ਮੈਨੂੰ ਬਹੁਤ ਡਰ ਲੱਗਦਾ ਔਰ ਮੈਂ ਕਦੀ ਨਹੀਂ ਜਾਣਾ ਇੱਦਾਂ, ਪੂਰਾ ਖਤਮ ਕਰਕੇ ਫਿਰ ਜਾਊਂਗੀ।
ਜੁੜਦੇ ਤੇਰੇ ਨਾਂ ਦੇ ਸੁਪਨੇ ਸਰਗੀ ਵੇਲੇ ਨੂੰ, ਦਿਲ ਕਹਿੰਦਾ ਅੜੀਏ ਅੱਖਾਂ ਨਹੀਂਓ ਖੋਲਣੀਆਂ। ਜੁੜਦੇ ਤੇਰੇ ਨਾਂ ਦੇ ਸੁਪਨੇ ਸਰਗੀ ਵੇਲੇ ਨੂੰ, ਦਿਲ ਕਹਿੰਦਾ ਅੜੀਏ ਅੱਖਾਂ ਨਹੀਂਓ ਖੋਲਣੀਆਂ।
ਕਦੇ ਤੁਸੀਂ ਬਾਲੀਵੁੱਡ 'ਚ ਜਾਣ ਦਾ ਨਹੀਂ ਸੋਚਿਆ?
ਗੱਲਾਂ ਚੱਲ ਜਾਂਦੀਆਂ ਨੇ, ਤੁਰ ਪੈਂਦੀਆਂ ਨੇ, ਫਿਰ ਰੁਕ ਜਾਂਦੀਆਂ ਨੇ। ਇੱਦਾਂ ਦਾ ਹੋਇਆ ਦੋ ਤਿੰਨ ਦਫਾ ਮੇਰੇ ਨਾਲ, ਬਟ ਮੈਂ ਕਰੂੰਗਾ ਛੇਤੀ।
ਤੁਸੀਂ ਆਪਣੀ ਐਕਚੁਅਲ ਲਾਈਫ 'ਚ ਵੀ ਕਿੰਨਾ ਕੁ ਸਟਰਗਲ ਕੀਤਾ ਡਰਾਮੇ ਤੁਸੀਂ ਵੀ ਮਤਲਬ ਸਟਾਰਟਿੰਗ ਤਾਂ ਕਿਤੋਂ ਤੋਂ ਕਿਤੋਂ ਬੰਦੇ ਦੀ ਹੁੰਦੀ ਹੈ, ਤੁਸੀਂ ਕਿੱਥੋਂ ਸਟਰਗਲ ਕੀਤਾ ਆਪਣਾ?
ਮੈਂ ਜੀ ਥੀਏਟਰ ਸ਼ੁਰੂ ਕੀਤਾ ਸੀਗਾ ਜਦੋਂ ਮੈਂ ਗ੍ਰੈਜੂਏਸ਼ਨ ਕਰ ਰਿਹਾ ਸੀ। ਮੈਂ ਬਿਲਕੁਲ, ਕਿਉਂਕਿ ਮੈਨੂੰ ਕੋਈ ਜਾਣਦਾ ਨਹੀਂ ਸੀ, ਨਾ ਮੇਰੀ ਬਾਂਹ ਫੜਨ ਵਾਲਾ ਸੀ, ਨਾ ਸਾਡੇ ਜਾਣਕਾਰਾਂ ਚੋਂ ਹੀ, ਪਰਿਵਾਰ ਚੋਂ ਹੀ ਕੋਈ ਇਸ ਫੀਲਡ 'ਚ ਸੀਗਾ, ਤਾਂ ਮੇਰੇ ਲਈ ਬਹੁਤ ਔਖਾ ਰਿਹਾ। ਹਰ ਆਮ ਮੁੰਡੇ ਕੁੜੀ ਲਈ ਜਿਵੇਂ ਔਖਾ ਹੁੰਦਾ, ਮੈਨੂੰ ਵੀ ਬਹੁਤ ਧੱਕੇ ਖਾਣੇ ਪਏ।
ਜੀ, Harish Verma ਨੇ ਕਦੇ ਬਿਗ ਬੌਸ ਦਾ ਸੋਚਿਆ?
ਨਾ ਜ਼ਿੰਦਗੀ 'ਚ ਨਹੀਂ, ਨਾ ਮੈਂ ਤਾਂ ਦੇਖਿਆ ਨਹੀਂ ਕਦੇ। 19 ਜਨਵਰੀ ਜਦੋਂ ਸਿਨੇਮੇ 'ਚ ਫਿਲਮ ਦੇਖੀ ਜਾਊਗੀ, ਸਾਰੇ ਦਰਸ਼ਕ ਦੇਖਣਗੇ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਊਗਾ ਵੀ ਇਹਨਾਂ ਨੇ ਉਹ ਗੱਲ ਕਹਿ ਤੀ ਜੋ ਸਾਡੇ ਦਿਲਾਂ 'ਚ, ਅਸੀਂ ਜੋ ਕਹਿਣਾ ਚਾਹੁੰਦੇ ਹਾਂ। ਜਿਹੜਾ ਇਹ ਕਿਰਦਾਰ ਨਿਭਾਉਂਦੇ ਹੋਏ ਪਤਾ ਲੱਗਾ, ਮਹਿਸੂਸ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿੰਨੇ ਹੀ ਉਹ ਰਿਸ਼ਤੇ ਜਿਹੜੇ ਟੁੱਟ ਗਏ, ਜਿਹੜੇ ਵਿਛੜ ਗਏ, ਮਾਵਾਂ ਤੋਂ ਪੁੱਤ।
ਇਹ ਲਾਹੌਰ ਇੰਨੀ ਦੂਰ ਕਿਉਂ ਹੈ ਜੀ, ਇਹ ਨੇੜੇ ਕਿਉਂ ਨਹੀਂ ਹੋ ਜਾਂਦਾ? ਇਹ ਸਾਰੀਆਂ ਗੱਲਾਂ ਜਦੋਂ ਇਸ ਫਿਲਮ 'ਚ ਆਉਂਦੀਆਂ ਨੇ, ਉਸ ਤੋਂ ਬਾਅਦ ਫਿਲਮ ਕਿਸੇ ਹੋਰ ਪਾਸੇ ਨੂੰ ਜਾਂਦੀ ਹੈ।
ਸ਼ਰਨ ਦੀ ਇੱਕ Video ਕਾਫੀ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਗਿੱਧਾ ਪਾਉਂਦੇ ਨੇ, ਬੋਲੀਆਂ ਤੇ ਕਾਫੀ ਨੱਚਦੇ ਵੀ ਨੇ। ਤੁਹਾਨੂੰ ਕਿੰਨੀਆਂ ਕੁ ਬੋਲੀਆਂ ਆਉਂਦੀਆਂ ਨੇ ਵੈਸੇ?
ਜਿਹੜੇ ਜੀ ਆਇਆਂ ਮੂਵੀ ਹਰਭਜਨ ਮਾਨ ਦੀ ਸੀ, ਉਹ ਜੀ ਆਇਆਂ ਨੂੰ ਦੇ ਵਿੱਚ ਜਿਹੜੀਆਂ ਬੋਲੀਆਂ ਸੀਗੀਆਂ ਨਾ, ਉਹ ਬੋਲੇ ਨੀ ਬੰਬੀਹਾ ਬੋਲੇ, ਉਹ ਮੈਂ ਬੜੇ ਸਾਲਾਂ ਤੱਕ ਉਹਨੂੰ ਰਿਪੀਟ ਤੇ ਰੱਖਿਆ ਸੀਗਾ ਯਾਰ।
ਜੀ ਆਇਆਂ ਨੂੰ। ਹੋ ਤੈਨੂੰ ਜੁਦਾ ਹੋਣ ਦੀ ਜਲਦੀ ਐ, ਮੇਰੇ ਸੀਨੇ ਵਿੱਚ ਅੱਗ ਬਲਦੀ ਐ, ਛੱਡ ਕੇ ਦਿਮਾਗ ਵਾਲੇ ਰਾਹ, ਪਾ ਦਿਲ ਉੱਤੇ ਜ਼ੋਰ ਸੋਚ ਲੈ, ਜੇ ਹੁਣ ਯਾਰੀ ਟੁੱਟ ਗਈ ਤਾਂ ਜੁੜਨੀ ਨਹੀਂ, ਤੂੰ ਇੱਕ ਵਾਰੀ ਹੋਰ ਸੋਚ ਲੈ।
ਤੂੰ ਇੱਕ ਵਾਰੀ ਹੋਰ ਸੋਚ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪੰਜਾਬੀ ਇੰਡਸਟਰੀ ਦੇ ਸਿਨੇਮਾ ਘਰਾਂ ਦੇ ਵਿੱਚ ਮੁੜ ਤੋਂ ਰਿਕਾਰਡ ਟੁੱਟਣ ਜਾ ਰਹੇ ਨੇ, ਕਿਉਂਕਿ ਜੱਟ ਟਿੰਕਾ ਹੁਣ ਡਰਾਮੇ ਵਾਲੇ 'ਚ ਦੇਖਣ ਨੂੰ ਮਿਲੇਗਾ ਤੇ ਅੱਜ ਸਾਡੇ ਨਾਲ ਡਰਾਮੇ ਵਾਲੇ ਦੀ ਸਟਾਰ ਕਾਸਟ ਵੀ ਜੁੜੀ ਆ ਤੇ ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ?
ਬਹੁਤ ਵਧੀਆ, ਤੁਸੀਂ ਕਿੱਦਾਂ?
ਅਸੀਂ ਵੀ ਵਧੀਆ, ਅਸੀਂ ਤੁਹਾਨੂੰ ਦੇਖ ਕੇ ਵਧੀਆ ਹੋ ਗਏ। ਤੇ ਮੂਵੀ ਨੂੰ ਲੈ ਕੇ ਕਿੱਦਾਂ ਐਕਸਪੀਰੀਅੰਸ ਰਿਹਾ ਤੁਹਾਡਾ?
ਬਹੁਤ ਬਹੁਤ ਵਧੀਆ।
ਮੇਰੇ ਲਈ ਬਹੁਤ ਸਪੈਸ਼ਲ ਐਕਸਪੀਰੀਅੰਸ ਹੈ Because ਹਾਂ, ਮੇਰੇ ਲਈ ਤਾਂ ਬਹੁਤ ਸਾਰੀਆਂ ਚੀਜ਼ਾਂ ਹੈ, ਬਟ ਸਪੈਸ਼ਲੀ ਲਹਿੰਦੇ ਪੰਜਾਬ ਦੇ ਆਰਟਿਸਟਾਂ ਨਾਲ ਕੰਮ ਕਰਕੇ I am feeling blessed. Harish ji ਨਾਲ ਕੰਟੈਂਟ ਵਧੀਆ, ਫਸਟ ਟਾਈਮ ਮੈਂ ਕਾਮੇਡੀ ਕਰ ਰਹੀ ਹਾਂ, ਫਸਟ ਟਾਈਮ ਮੈਂ ਵੈਸਟਰਨ ਪਾ ਰਹੀ ਹਾਂ ਲਾਈਕ ਮੂਵੀ ਦੇ ਅੰਦਰ, ਤੇ ਮੇਰੇ ਲਈ ਸਭ ਕੁਝ ਨਿਆ ਹੈ ਔਰ ਡਿਫਰੈਂਟ ਹੈ ਔਰ ਐਕਸਾਈਟਿਡ ਵੀ ਹਾਂ।
ਜੀ। Harish Verma ਜੀ, ਜੱਟ ਡਰਾਮੇ ਵਾਲੇ ਦੇ ਵਿੱਚ ਤੁਸੀਂ ਕੰਮ ਕੀਤਾ ਹੈ ਤੇ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਤੇ ਹੁਣ ਤੱਕ ਯਾਰ ਅਣਮੁੱਲੇ ਤੋਂ ਲੈ ਕੇ ਡਰਾਮੇ ਵਾਲੇ ਚ ਆਏ ਹੋ, ਕਿਵੇਂ ਦਾ ਹੋ ਰਿਹਾ ਕਿ ਕਿੱਦਾਂ ਹੁਣ ਤੁਸੀਂ ਅੱਗੇ ਆ ਗਏ ਹੋ, ਸਕਸੈਸ ਬਹੁਤ ਹੋ ਗਿਆ ਆ, ਹੁਣ ਕਿੱਦਾਂ ਦਾ ਫੀਲ ਹੋ ਰਿਹਾ?
ਮੇਰਾ ਡਰਾਮੇ ਵਾਲੇ ਫਿਲਮ 'ਚ ਬਹੁਤ ਸੋਹਣਾ ਐਕਸਪੀਰੀਅੰਸ ਰਿਹਾ ਜੀ। ਇਹਦੀ ਕਹਾਣੀ, ਇਹਦੇ ਕਿਰਦਾਰ ਬਹੁਤ ਵਧੀਆ ਨੇ, ਇਹਦੇ ਰਾਈਟਰ ਡਾਇਰੈਕਟਰ ਚੰਦਰ ਕੰਬੋਜ ਜੀ, ਉਹ ਬਹੁਤ ਵਧੀਆ ਨੇ। ਫਿਲਮ ਮੈਂ ਪ੍ਰੋਡਿਊਸ ਕੀਤੀ ਹੈ ਜਸਕਰਨ ਗਿੱਲ ਹੋਰਾਂ, ਅਤੇ ਕੁੱਲ ਮਿਲਾ ਕੇ ਬਹੁਤ ਸੋਹਣਾ ਤਜਰਬਾ ਰਿਹਾ। ਲਹਿੰਦੇ ਪੰਜਾਬ ਤੋਂ ਜਿਹੜੇ ਕਲਾਕਾਰ ਜਿਨ੍ਹਾਂ ਨਾਲ ਕੰਮ ਕੀਤਾ, ਉਹਨਾਂ ਨਾਲ ਕੰਮ ਕਰਨ ਦਾ ਬਹੁਤ ਸੋਹਣਾ ਐਕਸਪੀਰੀਅੰਸ ਰਿਹਾ। ਬੜਾ ਨਿੱਘ ਮਿਲਿਆ, ਪਿਆਰ ਮਿਲਿਆ, ਬਹੁਤ ਸਪੋਰਟ ਕੀਤੀ ਉਹਨਾਂ ਨੇ। ਸੋ ਯਾਦਾਂ ਨੇ, ਬਹੁਤ ਪੋਜ਼ੀਟਿਵਿਟੀ ਸੀਗੀ ਸਾਰੇ ਪਾਸੇ, ਅਤੇ ਹੁਣ ਅਸੀਂ ਇਹੋ ਭਰੋਸਾ ਦਿਵਾਉਂਦੇ ਹਾਂ ਸਭ ਨੂੰ ਕਿ 19 ਜਨਵਰੀ ਜਦੋਂ ਸਿਨੇਮੇ 'ਚ ਫਿਲਮ ਦੇਖੀ ਜਾਊਗੀ, ਸਾਰੇ ਦਰਸ਼ਕ ਦੇਖਣਗੇ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਊਗਾ ਵੀ ਇਹਨਾਂ ਨੇ ਉਹ ਗੱਲ ਕਹਿ ਤੀ ਜੋ ਸਾਡੇ ਦਿਲਾਂ 'ਚ ਅਸੀਂ ਜੋ ਕਹਿਣਾ ਚਾਹੁੰਦੇ ਹਾਂ।
ਯਾ
ਜੀ।
ਹੁਣ ਡਰਾਮੇ ਵਾਲੀ ਮੂਵੀ ਆ ਰਹੀ ਹੈ ਤੇ ਯਾਰ ਅਣਮੁੱਲੇ ਨੂੰ ਬਹੁਤ ਸਾਰਾ ਪਿਆਰ ਮਿਲਿਆ, ਤੇ ਮੈਂ ਤੁਹਾਡੇ ਕਮੈਂਟ ਪੜ੍ਹੀ ਸੀ, ਲੋਕ ਕਹਿ ਰਹੇ ਸੀ ਕਿ Harish Verma ਪਲੀਜ਼ ਯਾਰ ਅਣਮੁੱਲੇ 2 ਕਦੋਂ ਆਊਗੀ? ਬਹੁਤ ਵੇਟ ਆ ਲੋਕਾਂ ਨੂੰ, ਕਿਉਂਕਿ ਯਾਰ ਅਣਮੁੱਲੇ ਨੂੰ ਪਹਿਲਾਂ ਬਹੁਤ ਪਿਆਰ ਮਿਲਿਆ, ਹੁਣ 2 ਨੂੰ ਕਦੋਂ?
ਅਸੀਂ ਕੁਝ ਲੋਕਾਂ ਨੇ ਸ਼ਾਇਦ ਹਜੇ ਨਹੀਂ ਦੇਖੀ, ਅਸੀਂ ਯਾਰ ਅਣਮੁੱਲੇ ਰਿਟਰਨਸ ਇੱਕ ਫਿਲਮ ਕੀਤੀ ਸੀ, ਉਹ ਵੀ ਪਸੰਦ ਕੀਤੀ ਸੀ।
ਬਟ ਕੀਤੀ ਹੋਈ ਹੈ।
ਹੁਣ ਕੋਵਿਡ ਤੋਂ ਬਾਅਦ ਆਈ ਸੀ, ਕੋਵਿਡ ਕਰਕੇ ਕਾਫੀ ਕਿਉਂਕਿ ਇੱਧਰ ਉੱਧਰ ਹੋ ਗਿਆ ਸੀ ਬਹੁਤ ਕੁਛ, ਤੇ ਫਿਰ ਉਹ ਫਿਲਮ ਪਸੰਦ ਕੀਤੀ ਬੜੀ ਲੋਕਾਂ ਨੇ। ਉਸ 'ਚ ਮੈਂ ਸੀ, ਯੁਵਰਾਜ ਹੰਸ ਤੇ ਪ੍ਰਭ ਗਿੱਲ ਸੀ, ਤੇ ਸਾਡੀ ਤਿੰਨਾਂ ਦੀ ਦੋਸਤੀ, ਤਿੰਨਾਂ ਦੀ ਜਿਹੜੀ ਕੈਮਿਸਟਰੀ ਸੀ, ਉਹ ਵੀ ਪਸੰਦ ਕੀਤੀ ਗਈ ਫਿਲਮ। ਸੋ ਦੇਖਦੇ ਹਾਂ ਜੇ ਕੋਈ ਵਧੀਆ ਸਕ੍ਰਿਪਟ ਆਈ ਉਹਦਾ ਅਗਲਾ ਪਾਰਟ ਵੀ ਬਣਾਵਾਂਗੇ।
ਸ਼ਰਨ ਦੀ ਇੱਕ Video ਕਾਫੀ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਗਿੱਧਾ ਪਾਉਂਦੇ ਨੇ, ਬੋਲੀਆਂ ਤੇ ਕਾਫੀ ਨੱਚਦੇ ਵੀ ਨੇ। ਤੁਹਾਨੂੰ ਕਿੰਨੀਆਂ ਕੁ ਬੋਲੀਆਂ ਆਉਂਦੀਆਂ ਨੇ ਵੈਸੇ?
ਮੈਨੂੰ ਬੋਲੀਆਂ ਨਹੀਂ ਆਉਂਦੀਆਂ, ਪਰ ਮੈਨੂੰ ਨੱਚਣਾ ਆਉਂਦਾ।
ਤੇ ਅੱਜ ਤੱਕ ਮਤਲਬ ਕਿ ਤੁਸੀਂ ਦਾਦੀ ਮਾਂ ਤੋਂ ਸੁਣੀਆਂ ਹੋਣਗੀਆਂ, ਆਪਣੇ ਮਾਤਾ ਤੋਂ, ਕੋਈ ਅਜਿਹੀ ਜਿਹੜੀ ਚੀਜ਼, ਅਜਿਹੀ ਬੋਲੀ ਜਿਹੜੀ ਯਾਦ ਹੋਵੇ ਬਹੁਤ ਜਿਹੜੀ?
ਨਹੀਂ, ਮੈਨੂੰ ਇੱਦਾਂ ਤੇ ਨਹੀਂ, ਮਤਲਬ ਮੈਂ ਛੋਟੇ ਹੁੰਦੇ ਜਿੱਦਾਂ ਉਹੀ ਸਾਰੇ ਤਾਂ ਗਹਿਣੇ ਜਿਹੜੀਆਂ ਪੁਰਾਣੀਆਂ ਫੇਵਰੇਟ ਉਹੀ ਮੇਰੀਆਂ ਜੀ ਆਇਆਂ ਦੀਆਂ ਬੋਲੀਆਂ ਮੈਂ ਲੇਕਿਨ ਬਚਪਨ ਬਹੁਤ ਸੁਣੀਆਂ। ਜਿਹੜੇ ਜੀ ਆਇਆਂ ਮੂਵੀ ਹਰਭਜਨ ਮਾਨ ਦੀ ਸੀ, ਉਹ ਜੀ ਆਇਆਂ ਨੂੰ ਦੇ ਵਿੱਚ ਜਿਹੜੀਆਂ ਬੋਲੀਆਂ ਸੀਗੀਆਂ ਨਾ, ਉਹ ਬੋਲੇ ਨੀ ਬੰਬੀਹਾ ਬੋਲੇ, ਉਹ ਮੈਂ ਬੜੇ ਸਾਲਾਂ ਤੱਕ ਉਹਨੂੰ ਰਿਪੀਟ ਤੇ ਰੱਖਿਆ ਸੀਗਾ।
ਜੀ ਆਇਆਂ ਨੂੰ।
ਯਾ ਆਉਂਦੀ ਕੋਈ ਨਹੀਂ ਮਤਲਬ, ਪਰ ਨੱਚਣਾ ਆਉਂਦਾ ਹਰ ਇੱਕ ਤੇ।
ਜੀ। ਤੇ ਡਰਾਮਿਆਂ ਵਿੱਚ ਕਿੰਨੇ ਕੁ ਡਰਾਮੇ ਹੋਏ ਨੇ?
ਡਰਾਮੇ ਵਾਲੇ ਚ ਫਿਲਮ ਦੇ ਵਿੱਚ ਕਿ ਇਹਦੇ ਸੈੱਟ ਤੇ?
ਜੀ ਜੀ, ਫਿਲਮ 'ਚ ਵੀ ਤੇ ਸੈੱਟ ਤੇ ਵੀ ਕਿੰਨੇ ਕੁ ਡਰਾਮੇ ਹੋਏ ਨੇ?
ਸੈੱਟ ਦਾ ਮਾਹੌਲ ਬੜਾ ਸਾਡਾ ਖੁਸ਼ਨੁਮਾ ਸੀਗਾ ਜੀ, ਬਹੁਤ ਹਾਸੇ ਖੇਡੇ 'ਚ ਫਿਲਮ ਬਣਾਈ ਗਈ ਹੈ ਇਹ। ਬਟ ਇੱਕ ਵਕਤ ਆਉਂਦਾ ਜਦੋਂ ਥੋੜ੍ਹਾ ਜਿਹਾ ਸੀਰੀਅਸ ਮੋੜ ਮੁੜਦੀ ਹੈ ਇਹ ਕਹਾਣੀ। ਉਸ ਵੇਲੇ ਸਾਰੇ ਬਹੁਤ ਸਭ ਦੇ ਦਿਲ ਬਹੁਤ ਇਕੱਠੇ ਹੋ ਗਏ ਸੀ, ਅਤੇ ਕਿਉਂਕਿ ਜੋ ਦੁਖਾਂਤ ਪੇਸ਼ ਕੀਤਾ ਗਿਆ ਇਹਦੇ ਵਿੱਚ, ਜੋ ਗੱਲ ਕੀਤੀ ਗਈ ਇਹਦੇ ਵਿੱਚ, ਉਹ ਬਹੁਤ ਜ਼ਰੂਰੀ ਸੀ ਕਹਿਣੀ। ਅਤੇ ਉੱਦਾਂ ਫਿਲਮ ਜਿਹੜੀ ਆ ਬੜੀ ਡਰਾਮੈਟਿਕ ਹੈ, ਜਿਹੜੀ ਫਿਲਮ ਦੀ ਕਹਾਣੀ ਆ। ਇਹਦੇ 'ਚ ਜੇ ਤੁਸੀਂ ਟ੍ਰੇਲਰ 'ਤੇ ਧਿਆਨ ਦਿੱਤਾ ਹੋਵੇ, ਦੋ ਬਜ਼ੁਰਗ ਨੇ, ਉਹ ਆਪਸ ਦੇ ਵਿੱਚ ਇੱਕ ਦੂਜੇ ਨੂੰ ਮਿਲਣਾ ਚਾਹੁੰਦੇ ਆ, ਕੋਈ ਕੁਛ ਗੱਲਾਂ ਕਰਦੇ ਆ। ਉਹ ਕਹਿੰਦੇ ਆ ਕਿ ਨਹੀਂ ਅਸੀਂ ਸਾਨੂੰ ਜਿਹੜਾ ਇਹ ਕਿਰਦਾਰ ਨਿਭਾਉਂਦੇ ਹੋਏ ਪਤਾ ਲੱਗਾ, ਮਹਿਸੂਸ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿੰਨੇ ਹੀ ਉਹ ਰਿਸ਼ਤੇ ਜਿਹੜੇ ਟੁੱਟ ਗਏ, ਜਿਹੜੇ ਵਿਛੜ ਗਏ, ਮਾਵਾਂ ਤੋਂ ਪੁੱਤ, ਭਰਾਵਾਂ ਤੋਂ ਭਰਾ, ਦੋਸਤ ਵਿਛੜ ਗਏ, ਭੈਣਾਂ ਤੋਂ ਭਰਾ ਵਿਛੜ ਗਏ, ਕੁਛ ਇੱਧਰ ਰਹਿ ਗਏ, ਕੁਛ ਉੱਧਰ ਰਹਿ ਗਏ, ਉਹ ਕਿੱਦਾਂ ਤੜਫਦੇ ਨੇ ਇੱਕ ਦੂਜੇ ਨੂੰ ਮਿਲਣ ਨੂੰ, ਉਹ ਇਸ 'ਚ ਪੇਸ਼ ਕੀਤਾ ਗਿਆ। ਫਿਰ ਇੱਕ ਉਹ ਡਾਇਲੋਗ ਤੁਸੀਂ ਸੁਣਿਆ ਹੋਣਾ, ਇਹ ਲਾਹੌਰ ਇੰਨੀ ਦੂਰ ਕਿਉਂ ਹੈ ਜੀ, ਇਹ ਨੇੜੇ ਕਿਉਂ ਨਹੀਂ ਹੋ ਜਾਂਦਾ। ਇਹ ਸਾਰੀਆਂ ਗੱਲਾਂ ਜਦੋਂ ਇਸ ਫਿਲਮ 'ਚ ਆਉਂਦੀਆਂ ਨੇ, ਉਸ ਤੋਂ ਬਾਅਦ ਫਿਲਮ ਕਿਸੇ ਹੋਰ ਪਾਸੇ ਨੂੰ ਜਾਂਦੀ ਹੈ। ਫਿਰ ਅਸੀਂ ਸਾਰੇ ਬੰਨੇ ਜਾਂਦੇ ਹਾਂ ਉਸ ਨਾਲ। ਉਸ ਤੋਂ ਪਹਿਲਾਂ ਤਾਂ ਚਲੋ ਹਾਸਾ ਵਿਖਾਇਆ ਹੋਇਆ ਹਾਸਾ ਖੇਡਾ ਫਿਲਮ ਦੇ ਵਿੱਚ। ਸੋ ਜਦੋਂ ਤੱਕ ਤਾਂ ਮਾਹੌਲ ਖੁਸ਼ਨੁਮਾ ਸੀ, ਲਾਈਟ ਸੀ, ਉਦੋਂ ਸਾਰਿਆਂ ਨੇ ਬੜੀ ਮਜ਼ੇ ਨਾਲ ਫਿਲਮ ਦੀ ਸ਼ੂਟਿੰਗ ਕੀਤੀ ਹੈ, ਹਾਸਾ ਖੇਡਾ ਕੀਤਾ। ਪਰ ਜਦੋਂ ਸੀਰੀਅਸ ਮੁੱਦਾ ਆਉਂਦਾ ਤਾਂ ਸਾਰੇ ਇਹੋ ਚਾਹੁੰਦੇ ਸੀ ਕਿ ਸਾਡੀ ਸ਼ਿੱਦਤ ਨਾਲ ਗੱਲ ਪਹੁੰਚਦੀ ਹੋ ਜਾਵੇ, ਤੇ ਸਭ ਜੁੜੇ ਹੋਏ ਸੀ ਇਮੋਸ਼ਨਲੀ ਉਸ ਪਹਿਲੂ ਨਾਲ।
ਜੀ। Harish Verma ਤੇ ਇੱਕ ਇਹਦੇ ਵਿੱਚ ਡਾਇਲੋਗ ਵੀ ਆ, ਉਹ ਹੋਏ ਮੈਨੂੰ ਤਾਂ ਪਿਆਰ ਹੋ ਗਿਆ। Harish Verma ਨੂੰ ਕਿੰਨੀ ਕੁ ਵਾਰ ਵੈਸੇ ਪਿਆਰ ਹੋਇਆ ਜਾਂ ਕਦੇ ਪਿਆਰ ਹੋਇਆ ਤੁਹਾਨੂੰ?
ਕਿੰਨੀ ਕੁ ਵਾਰ?
ਕਿਉਂਕਿ ਬਹੁਤ ਲੋਕ ਹੁੰਦੇ ਨੇ Time Pass ਵੀ ਕਰਦੇ ਨੇ, ਜੇ ਰੀਅਲ 'ਚ ਦੇਖਿਆ ਜਾਵੇ ਬਹੁਤ।
ਰੀਅਲ ਦੀ ਗੱਲ ਕਰ ਰਹੇ, ਰੀਅਲ ਦੀ ਨਹੀਂ।
ਅੱਛਾ,
ਕਈ ਵਾਰ ਕਹਿੰਦੇ ਨੇ ਫਸ ਜਾਣਾ ਤੁਸੀਂ।
ਨਹੀਂ, ਮੈਨੂੰ Time Pass ਵਾਲੇ ਚੱਕਰ 'ਚ ਨਹੀਂ ਆਪਾਂ। ਮੈਨੂੰ ਸਭ ਤੋਂ ਜ਼ਿਆਦਾ ਗੂੜ੍ਹਾ ਪਿਆਰ ਮੇਰੇ ਐਸੇ ਕੰਮ ਨਾਲ ਆ ਜਿਹੜਾ ਮੈਂ ਕਰਦਾ, ਬਹੁਤ ਜ਼ਿਆਦਾ ਪਿਆਰ ਆ ਮੈਨੂੰ ਇਹਦੇ ਨਾਲ।
ਜੀ।
ਤੇ ਉਹ ਇੱਕੋ ਵਾਰ ਹੋਇਆ।
ਦੱਸੋ।
ਦੱਸਤਾ ਮੈਂ ਤੁਹਾਨੂੰ ਇਸ ਕੰਮ ਨਾਲ ਜਿਹੜਾ ਮੈਂ ਕਰਦਾ।
ਤੇ ਸ਼ਰਨ, ਤੁਹਾਡੇ ਨਾਲ ਗੱਲ ਕਰੀਏ ਤਾਂ ਮੂਵੀ ਪਹਿਲਾਂ ਤੁਹਾਡੀ ਚਿੜੀਆਂ ਦੇ ਚੰਬਾ ਆਈ ਤੇ ਹੁਣ ਡਰਾਮੇ ਵਾਲੇ 'ਚ ਤੁਹਾਡੀ ਜਿਹੜੀ ਐਂਟਰੀ ਹੁੰਦੀ ਹੈ ਬਾਕਮਾਲ ਹੁੰਦੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਨੂੰ ਲੱਗਦਾ ਆਹੀ ਇਹ ਵਾਲੀ ਮੂਵੀ 'ਚ ਮੈਨੂੰ ਇਹ ਹੈ ਕਿ ਹਾਂ, ਮੈਂ ਸੋਹਣੀ ਸੋਹਣੀ ਦਿਖ ਰਹੀ ਹਾਂ। ਮਤਲਬ ਮੈਨੂੰ ਇੱਕ ਫਸਟ ਟਾਈਮ ਵੈਸਟਰਨ 'ਚ ਮੈਂ
ਨਹੀਂ, ਤੁਸੀਂ ਸੋਹਣੇ ਹੋ ਵੀ।
ਮਤਲਬ ਵੈਸਟਰਨ ਫਸਟ ਟਾਈਮ, ਮਤਲਬ ਮੂਵੀ 'ਚ ਪਹਿਲਾਂ ਹਮੇਸ਼ਾ ਜੋ ਵੀ ਮੈਂ ਮੂਵੀਜ਼ ਕੀਤੀ ਉਹ 'ਚ ਇੰਡੀਅਨ ਹੀ ਪੰਜਾਬੀ ਸੂਟ ਹੀ ਪਾਏ ਨੇ ਮੈਂ ਤਿੰਨਾਂ 'ਚ, ਔਰ ਇਹ ਮੇਰੀ ਪਹਿਲੀ ਪੰਜਾਬੀ ਹੈ ਜਿਹਦੇ 'ਚ ਮੈਂ ਵੈਸਟਰਨ ਵੀ ਹੈ, ਮੇਰੀ ਪਹਿਲੀ ਕਾਮੇਡੀ ਵੀ ਹੈ, ਪਹਿਲੀ ਵਾਰੀ ਲਹਿੰਦੇ ਪੰਜਾਬੀਆਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਡਿਫਰੈਂਟ ਕੰਟੈਂਟ ਹੈ, ਕਾਮੇਡੀ ਹੈ ਔਰ ਮੇਰੇ ਲਈ ਬਹੁਤ ਐਕਸਾਈਟਿਡ ਆ।
ਜੀ।
ਜਦੋਂ ਤੁਹਾਡੇ ਕੋ ਐਕਟਰ ਸੱਚੀ ਇੰਨੇ ਵਧੀਆ ਹੋਣੇ ਨੇ, ਸਪੋਰਟਿਵ ਹੋਣ ਤੇ ਪਰਫਾਰਮਰ ਵੀ ਵਧੀਆ ਹੋਣ, ਸਿੱਖਣ ਨੂੰ ਵੀ ਮਿਲਦਾ ਹੈ ਔਰ ਤੁਹਾਨੂੰ ਬਹੁਤ ਕੁਝ ਗਰੂਮ ਵੀ ਹੁੰਦੇ ਆ ਚੀਜ਼ਾਂ ਨੂੰ, ਔਰ ਆਮ ਬਲੈਸਡ।
ਜੀ। ਸ਼ਰਨ ਨੇ ਕਦੇ ਬਿਗ ਬੌਸ ਦਾ ਸੋਚਿਆ?
ਮੈਂ ਸੋਚਣਾ ਨਹੀਂ, because ਮੈਨੂੰ ਆਉਂਦਾ, ਮੈਂ ਕਰਨਾ ਨਹੀਂ ਚਾਹੁੰਦੀ, because I 3 time I got a call from Bigg Boss, like live also ਔਰ ਉਹਦੇ ਲਈ ਵੀ, ਬਟ ਮੈਨੂੰ ਲੱਗਦਾ ਮੈਂ ਵੈਸੇ ਹੀ ਇੰਨੀ ਖੁੱਲ੍ਹੀ ਕਿਤਾਬ ਆ, ਉੱਥੇ ਚਲ ਗਈ ਮੈਂ ਪੂਰਾ ਕੁਛ ਹਾਲ ਪਾਲ ਪੂਰਾ ਫੋਲ ਦੇਣਾ। ਔਰ ਸਭ ਤੋਂ ਜ਼ਿਆਦਾ ਡਰ ਮੈਨੂੰ ਇਹ ਲੱਗਦਾ ਜੇ ਕਿਤੇ ਇਨ ਕੇਸ ਚੱਲ ਜੇ ਨਾ, ਉਹ ਜਿਹੜਾ ਪਾਸਟ ਫੋਲ ਕੇ ਲਿਆਉਂਦੇ ਆ ਨਾ, ਉਹ ਤੋਂ ਮੈਨੂੰ ਬਹੁਤ ਡਰ ਲੱਗਦਾ ਔਰ ਮੈਂ ਕਦੀ ਨਹੀਂ ਜਾਣਾ ਇੱਦਾਂ, ਪੂਰਾ ਖਤਮ ਕਰਕੇ ਫਿਰ ਜਾਊਂਗੀ।
Harish Verma ਦੇ ਗਾਣੇ ਮੈਨੂੰ ਬਹੁਤ ਸੋਹਣੇ ਲੱਗਦੇ ਆ ਤੇ ਇੱਕ ਗਾਣਾ ਹੋ ਜਾਵੇ।
ਇਹ ਗਾਣਾ ਹੋ ਜਾਵੇ।
ਹਾਂਜੀ।
ਮੈਂ ਦੋ ਲਾਈਨਾਂ ਸੁਣਾਉਣਾ ਜਿਹੜਾ ਮੈਨੂੰ ਬਹੁਤ ਵਧੀਆ ਲੱਗਦਾ, ਹਨਾ।
ਜੀ ਜੀ ਜੀ।
ਜੁੜਦੇ ਤੇਰੇ ਨਾਂ ਦੇ ਸੁਪਨੇ ਸਰਗੀ ਵੇਲੇ ਨੂੰ, ਦਿਲ ਕਹਿੰਦਾ ਅੜੀਏ ਅੱਖਾਂ ਨਹੀਂਓ ਖੋਲਣੀਆਂ। ਜੁੜਦੇ ਤੇਰੇ ਨਾਂ ਦੇ ਸੁਪਨੇ ਸਰਗੀ ਵੇਲੇ ਨੂੰ, ਦਿਲ ਕਹਿੰਦਾ ਅੜੀਏ ਅੱਖਾਂ ਨਹੀਂਓ ਖੋਲਣੀਆਂ। ਇਹ ਤੋਂ ਬਾਅਦ ਤੁਸੀਂ ਇਹਨੂੰ ਲਾ ਕੇ ਸੁਣ ਲਿਓ, ਅਮਰਿੰਦਰ ਭਾਈ ਦਾ ਗਾਣਾ, ਬਹੁਤ ਖੂਬਸੂਰਤ ਗਾਣਾ ਹੈ, ਲੀਕਾਂ।
ਤੇ ਤੁਸੀਂ ਗਾਉਂਦੇ ਵੀ ਬਹੁਤ ਸੋਹਣਾ ਹੋ। ਤੇ ਕਦੇ ਤੁਸੀਂ ਬਾਲੀਵੁੱਡ 'ਚ ਜਾਣ ਦਾ ਨਹੀਂ ਸੋਚਿਆ?
ਨਹੀਂ, ਇੱਦਾਂ ਦੀ ਗੱਲ ਨਹੀਂ ਕਿ ਮੈਂ ਸੋਚਿਆ ਨਹੀਂ।
ਗੱਲਾਂ ਚੱਲ ਜਾਂਦੀਆਂ ਨੇ, ਤੁਰ ਪੈਂਦੀਆਂ ਨੇ, ਫਿਰ ਰੁਕ ਜਾਂਦੀਆਂ ਨੇ। ਇੱਦਾਂ ਦਾ ਹੋਇਆ ਦੋ ਤਿੰਨ ਦਫਾ ਮੇਰੇ ਨਾਲ, ਬਟ ਮੈਂ ਕਰੂੰਗਾ ਛੇਤੀ।
ਡਰਾਮੇ ਵਾਲੇ 'ਚ ਇੱਕ ਚੀਜ਼ ਜਿਹੜੀ ਬਹੁਤ ਦੇਖਣ ਨੂੰ ਮਿਲ ਰਹੀ ਹੈ ਕਿ ਛੋਟੀਆਂ ਪਹਿਲਾਂ ਡਰਾਮੇ ਕਰਦੇ ਨੇ, ਉਸ ਦੇ ਵਿੱਚ ਤੁਸੀਂ ਆਪਣੀ ਐਕਚੁਅਲ ਲਾਈਫ 'ਚ ਵੀ ਕਿੰਨਾ ਕੁ ਸਟਰਗਲ ਕੀਤਾ ਡਰਾਮੇ ਤੁਸੀਂ ਵੀ, ਮਤਲਬ ਸਟਾਰਟਿੰਗ ਤਾਂ ਕਿਤੋਂ ਤੋਂ ਕਿਤੋਂ ਬੰਦੇ ਦੀ ਹੁੰਦੀ ਹੈ, ਤੁਸੀਂ ਕਿੱਥੋਂ ਸਟਰਗਲ ਕੀਤਾ ਆਪਣਾ?
ਮੈਂ ਜੀ ਥੀਏਟਰ ਸ਼ੁਰੂ ਕੀਤਾ ਸੀਗਾ ਜਦੋਂ ਮੈਂ ਗ੍ਰੈਜੂਏਸ਼ਨ ਕਰ ਰਿਹਾ ਸੀ। ਮੈਂ ਬਿਲਕੁਲ, ਕਿਉਂਕਿ ਮੈਨੂੰ ਕੋਈ ਜਾਣਦਾ ਨਹੀਂ ਸੀ, ਨਾ ਮੇਰੀ ਬਾਂਹ ਫੜਨ ਵਾਲਾ ਸੀ, ਨਾ ਸਾਡੇ ਜਾਣਕਾਰਾਂ ਚੋਂ ਹੀ, ਪਰਿਵਾਰ ਚੋਂ ਹੀ ਕੋਈ ਇਸ ਫੀਲਡ ਸੀਗਾ, ਤਾਂ ਮੇਰੇ ਲਈ ਬਹੁਤ ਔਖਾ ਰਿਹਾ। ਹਰ ਆਮ ਮੁੰਡੇ ਕੁੜੀ ਲਈ ਜਿਵੇਂ ਔਖਾ ਹੁੰਦਾ, ਮੈਨੂੰ ਵੀ ਬਹੁਤ ਧੱਕੇ ਖਾਣੇ ਪਏ। ਚੱਲਦੇ ਚੱਲਦੇ ਆਡੀਸ਼ਨਸ ਦਿੱਤੇ, ਸਿੱਖਿਆ, ਫਿਰ ਆਡੀਸ਼ਨਸ ਦਿੱਤੇ, ਫਿਰ ਮੈਨੂੰ ਕੰਮ ਮਿਲਿਆ। ਫਿਰ ਕਲਰਸ 'ਤੇ ਮੈਨੂੰ ਇੱਕ ਸੀਰੀਅਲ ਮਿਲਿਆ, ਫਿਰ ਉਹ ਆਡੀਸ਼ਨ ਦੇ ਥਰੂ ਮਿਲਿਆ ਸੀ ਕੰਮ। ਉਹ ਕਾਫੀ ਪਪੂਲਰ ਰਿਹਾ ਸੀਰੀਅਲ ਮੇਰਾ ਲਾਡੋ, ਉਸ 'ਚ ਮੇਰਾ ਅਵਤਾਰ ਸਿੰਘ ਦਾ ਕਿਰਦਾਰ ਸੀ। ਫਿਰ ਯਾਰ ਅਣਮੁੱਲੇ ਫਿਲਮ ਲਈ ਵੀ ਮੈਂ ਆਡੀਸ਼ਨ ਦਿੱਤਾ ਸੀ, ਆਡੀਸ਼ਨ ਦੇ ਥਰੂ ਮੈਨੂੰ ਉਹ ਕੰਮ ਮਿਲਿਆ ਸੀ, ਟਿੰਕੇ ਵਾਲਾ ਰੋਲ। ਸੋ ਇਸ ਤਰੀਕੇ ਨਾਲ ਹੋਇਆ ਮੇਰਾ। ਮੈਂ 1999 ਤੋਂ ਥੀਏਟਰ ਕਰਦਾ ਪਿਆ, ਮਤਲਬ ਕਰਦਾ ਸ਼ੁਰੂ ਕੀਤਾ ਸੀ ਮੈਂ 1999 ਦੇ ਵਿੱਚ, ਪਹਿਲਾ ਨਾਟਕ ਕੀਤਾ ਸੀਗਾ ਮੈਂ। 2007 ਤੱਕ ਮੈਂ ਥੀਏਟਰ ਕੀਤਾ, ਫਿਰ ਮੈਂ 8 ਚ ਬੰਬੇ ਗਿਆ ਸੀ।
ਜੀ। Harish Verma ਨੇ ਕਦੇ ਬਿਗ ਬੌਸ ਦਾ ਸੋਚਿਆ?
ਨਾ, ਜ਼ਿੰਦਗੀ 'ਚ ਨਹੀਂ ਨਾ, ਮੈਂ ਤਾਂ ਦੇਖਿਆ ਨਹੀਂ ਕਦੇ।
ਤੇ ਸ਼ਰਨ, ਕੋਈ ਵੀ ਫਿਲਮ ਹੋਵੇ ਆਪਾਂ ਨੂੰ ਇੱਕ ਚੀਜ਼ ਜ਼ਰੂਰ ਸਿਖਾ ਕੇ ਜਾਂਦੀ ਹੈ, ਤੁਸੀਂ ਇਸ ਫਿਲਮ 'ਚ ਕੀ ਸਿੱਖਿਆ?
ਮੈਨੂੰ ਲੱਗਦਾ ਹੈ ਕਿ ਜਦੋਂ ਤੱਕ ਅਸੀਂ ਕਿਸੇ ਨੂੰ ਨਹੀਂ ਜਾਣਦੇ, ਸਾਨੂੰ ਉਹਦੇ ਬਾਰੇ ਨਾ ਜੱਜ ਨਹੀਂ ਕਰਨਾ ਚਾਹੀਦਾ। ਔਰ I think ਇਹਦੇ 'ਚ ਜੋ ਮੈਸੇਜ ਦੇਣ ਵਾਲਾ, ਕਿਤੇ ਨਾ ਕਿਤੇ ਸਾਡਾ ਵੀ ਬਚਪਨ ਤੋਂ ਲੈ ਕੇ ਇਹ ਸਵਾਲ ਸੀ, ਜਿੱਦਾਂ ਹਰੀਸ਼ ਜੀ ਕਹਿੰਦੇ, ਕਿਤੇ ਨਾ ਕਿਤੇ ਸਾਡੇ ਵੀ ਮਨਾਂ 'ਚ ਹੈ, ਤੁਹਾਡੇ ਵੀ ਹੈ, ਸਾਰਿਆਂ ਦਾ ਇੱਕ ਸਵਾਲ ਹੈ। ਅਤੇ ਜਦੋਂ ਮੈਂ ਉਹਨਾਂ ਨਾਲ ਕੰਮ ਕੀਤਾ ਤਾਂ ਕਿਤੇ ਨਾ ਕਿਤੇ ਮੈਨੂੰ ਫੀਲ ਲੱਗਿਆ ਕਿ ਛੋਟੀ ਜਿਹੀ ਜਿੰਦ ਆ, ਹੱਸ ਕੇ ਗੁਜ਼ਾਰ ਲਈਏ ਤਾਂ ਕੀ ਫਰਕ ਪੈਂਦਾ ਆ। ਅਤੇ ਇਸ ਕਰਕੇ ਉਹ ਵੀ ਸੇਮ ਸਾਡੇ ਵਰਗੇ ਹੀ ਆ। ਜੇ ਅਸੀਂ ਇਸ ਮੂਵੀ ਦੇ ਥਰੂ, ਇਸ ਪ੍ਰੋਜੈਕਟ ਦੇ ਥਰੂ ਅਸੀਂ 1% ਵੀ ਜੇ ਕਿਤੇ 1% ਲੋਕਾਂ 'ਤੇ ਵੀ ਥੋੜ੍ਹਾ ਜਿਹਾ ਵੀ ਇਹ ਚੀਜ਼ ਦਾ ਪ੍ਰਭਾਵ ਪਏ ਤਾਂ I think ਅਸੀਂ ਕਾਮਯਾਬ ਆ, ਸਾਡੀ ਮਿਹਨਤ ਕਾਮਯਾਬ।
ਜੀ। ਬਹੁਤ ਸਾਰੇ ਲੋਕ ਪਿਆਰ ਦਿੰਦੇ ਨੇ ਤੁਹਾਨੂੰ ਵੀ, ਬਟ ਹੁਣ ਤੁਸੀਂ ਪਹਿਲਾਂ ਵੀ ਕਾਫੀ Interview ਕਰ ਚੁੱਕੇ ਹੋ ਤੇ ਫਿਰ ਵੀ ਇੰਨੀ ਐਨਰਜੀ ਕਿੱਥੋਂ?
ਮੇਰੀ ਤਾਂ 24 ਆਵਰਸ ਚਾਰਜ ਰਹਿੰਦੀ ਮੈਂ ਤਾਂ।
ਇਹ ਵੀ ਡਿਪੈਂਡ ਤੁਹਾਡੇ ਤੇ ਕਰਦਾ, Interview ਲੈਣ ਵਾਲੇ ਤੇ ਕਰਦਾ।
ਇਹ ਹੈ।
ਤੇ ਕਦੇ ਇੱਦਾਂ ਤਾਂ ਨਹੀਂ ਹੋਇਆ ਵੀ ਤੁਸੀਂ ਸੋਚ ਰਹੇ ਹੋ ਵੀ ਨਹੀਂ ਯਾਰ ਬੋਰ ਹੋ ਗਏ?
ਤੇ ਮੈਨੂੰ ਲੱਗਦਾ ਜਦੋਂ ਸਾਹਮਣੇ ਵਾਲਾ ਕਿਤੇ ਮੈਨੂੰ ਦਿਖ ਜਾਏ ਨਾ ਬੋਰ ਆ, ਮੈਂ ਤਾਂ ਉਹਨਾਂ ਨੂੰ ਵੀ ਚਾਰਜ ਕਰ ਦਿੰਦੀ ਆ, ਮੇਰੀ ਐਨਰਜੀ ਨਹੀਂ ਲੋ ਹੁੰਦੀ।
ਤੇ ਸਾਨੂੰ ਬਹੁਤਾ ਸਮਾਂ ਤਾਂ ਚਲੋ ਨਹੀਂ ਮਿਲਿਆ ਹੈਗਾ, ਪਰ ਅਸੀਂ ਆਪਣੀ ਐਂਡਿੰਗ Harish Verma ਦੇ ਗਾਣੇ ਨਾਲ ਹੀ ਕਰਾਂਗੇ।
ਹੋ ਤੈਨੂੰ ਜੁਦਾ ਹੋਣ ਦੀ ਜਲਦੀ ਐ, ਮੇਰੇ ਸੀਨੇ ਵਿੱਚ ਅੱਗ ਬਲਦੀ ਐ, ਛੱਡ ਕੇ ਦਿਮਾਗ ਵਾਲੇ ਰਾਹ, ਪਾ ਦਿਲ ਉੱਤੇ ਜ਼ੋਰ ਸੋਚ ਲੈ, ਜੇ ਹੁਣ ਯਾਰੀ ਟੁੱਟ ਗਈ ਤਾਂ ਜੁੜਨੀ ਨਹੀਂ, ਤੂੰ ਇੱਕ ਵਾਰੀ ਹੋਰ ਸੋਚ ਲੈ।
ਤੂੰ ਇੱਕ ਵਾਰੀ ਹੋਰ ਸੋਚ
ਜੇ ਹੁਣ ਸਾਡੀ ਟੁੱਟ ਗਈ ਤਾਂ ਜੁੜਨੀ ਨਹੀਂ, ਤੂੰ ਇੱਕ ਵਾਰੀ ਹੋਰ ਸੋਚ ਲੈ, ਉਹ ਤੈਨੂੰ ਜੁਦਾ ਹੋਣ ਦੀ ਜਲਦੀ ਐ, ਹਾਏ।
ਬਹੁਤ ਸੋਹਣਾ ਗਾਉਂਦੇ ਹੋ ਤੁਸੀਂ। ਤੇ ਹੁਣ ਜਾਂਦੇ ਜਾਂਦੇ ਆਪਣੇ ਫੈਨਸ ਨੂੰ ਇੱਕ ਸੁਨੇਹਾ ਲਗਾ ਦਿਓ।
ਧੰਨਵਾਦ। ਸੁਨੇਹਾ ਇਹ ਹੈ ਜੀ ਕਿ ਤੁਸੀਂ ਹਮੇਸ਼ਾ ਆਪਣੀ ਸਿਹਤ ਦਾ ਖਿਆਲ ਰੱਖੋ, ਖੁਸ਼ ਰਹੋ, ਜ਼ਿੰਦਗੀ ਨੂੰ ਮਾਣੋ, ਪਰਿਵਾਰ ਨਾਲ ਖੁਸ਼ੀਆਂ ਮਾਣੋ।
ਯਾ
ਤੇ 19 ਜਨਵਰੀ ਨੂੰ ਫਿਲਮ ਲੈ ਕੇ ਆ ਰਹੇ ਹਾਂ ਅਸੀਂ ਸਿਨੇਮਾ ਘਰਾਂ ਦੇ ਵਿੱਚ, ਡਰਾਮੇ ਵਾਲੇ ਪਰਿਵਾਰ ਨਾਲ ਦੇਖਣ ਆਇਓ, ਤੁਸੀਂ ਇੰਜੋਏ ਕਰੋਗੇ।
ਯੈਸ।
ਤੇ ਮੈਂ ਇੱਕ ਕੁਐਸਚਨ ਪੁੱਛਣਾ ਸੀ, ਮੈਂ ਭੁੱਲ ਗਈ। ਤੁਹਾਡੀ ਨਾ ਇੱਕ ਪ੍ਰੋਫਾਈਲ ਹੈ ਇੰਸਟਾਗ੍ਰਾਮ ਤੇ, ਲਿਖਿਆ ਹੋਇਆ ਸੀ ਕਿ some peoples are investment, some people are bills, ਉਹਦਾ ਅਰਥ ਕੀ ਆ?
ਓਹੋ, ਉਹ ਨਾ ਦਰਅਸਲ ਮੈਨੂੰ ਗੱਲ ਬੜੀ ਵਧੀਆ ਲੱਗੀ ਸੀ, ਕਹਿੰਦੇ some people are investments, some people are bills. ਵੀ ਕੁਛ ਲੋਕਾਂ 'ਚ ਤੁਸੀਂ ਇਨਵੈਸਟ ਕਰਦੇ ਹੋ, ਤੁਹਾਨੂੰ ਗਰੋ ਕਰਨ 'ਚ ਮਦਦ ਕਰਦੇ, ਕੁਛ ਲੋਕੀ ਤੁਹਾਡੇ ਲਈ ਖਰਚਾ ਬਣਦੇ ਨੇ, ਤੁਹਾਡੀ ਜ਼ਿੰਦਗੀ ਨੂੰ ਖਰਚ ਕਰਨ ਦਾ ਕਾਰਨ ਬਣਦੇ ਨੇ।
ਤੁਹਾਡੀ ਲਾਈਫ 'ਚ ਕਦੇ ਖਰਚਾ ਹੋਣੇ?
ਹਰੇਕ ਦੀ ਜ਼ਿੰਦਗੀ 'ਚ ਹੀ ਹੋਣਾ, ਤੁਹਾਡੀ 'ਚ ਕਿਹੜਾ ਨਹੀਂ?
ਤਾਂ ਹੀ ਉਹ ਲਿਖਿਆ ਗਿਆ ਕੋਟ, ਤਾਂ ਹੀ ਉਹ ਕੋਟ ਆ, ਐਕਸਪੀਰੀਅੰਸ ਹੁੰਦਾ ਹੈ ਤੇ ਫਿਰ।
ਨਹੀਂ, ਉਹ ਕੋਟ ਨਾ ਬੜਾ ਯੂਨੀਵਰਸਲ ਜਿਹਾ, ਉਹ ਇੱਥੇ ਜਿੰਨੇ ਵੀ ਆਪਾਂ ਮੌਜੂਦ ਆ ਤੇ ਦੇਖ ਰਹੇ ਆ, ਹਰੇਕ ਬੰਦੇ ਨਾਲ ਜਾਂਦੀ ਆ ਉਹ ਗੱਲ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਾਨੂੰ ਆਪਣੀ ਕੀਮਤੀ
Thank you so much.
Thank you so much.
ਸਮਾਂ ਦਿੱਤਾ ਤੇ ਸਾਨੂੰ ਹੁਣ ਦਿਓ ਇਜਾਜ਼ਤ, ਧੰਨਵਾਦ।